ਤੇਰਾ ਵਾਲ ਵਿੰਗਾ ਕੋਈ ਨਹੀਂ ਕਰ ਸਕਦਾ, ਤੂੰ ਪੰਜਾਬ ਦੀ ਧਰਤੀ ਤੇ ਰਹਿਣਾ ਤੇ ਜੋ ਤੇਰੇ ਮਨ ਆਉਂਦੀ ਕਰ। ਉਹਨੇ ਕੀਤਾ ਪਤਾ ਕੀ? ਉਹਨੇ ਗੁਰੂ ਕੇ ਸਿੱਖੋ ਪੱਟੀ ਦੀ ਧਰਤੀ ਤੇ ਇੱਕ ਜਲੂਸ ਕੱਢਿਆ। ਚਾਰ ਘੋੜੇ ਇੱਕ ਰੱਥ ਨੂੰ ਲਾਏ ਗਏ, ਆਪ ਤਖਤੇ ਤੇ ਬਹਿ ਗਿਆ, ਨਾਲ ਘਰਵਾਲੀ ਨੂੰ ਬਹਾ ਲਿਆ। ਪੱਟੀ ਤੋਂ 12 ਕਿਲੋਮੀਟਰ ਦੀ ਦੂਰੀ ਤੇ ਇੱਕ ਪਿੰਡ ਪੈਂਦਾ ਗੰਗੋ ਬੂਆ, ਉੱਥੋਂ ਗੰਦੇ ਆਂਡੇ ਮੰਗਾਏ ਗਏ। ਦੋ ਟਰੱਕ ਭਰ ਕੇ ਗੰਦੇ ਆਂਡਿਆਂ ਦੇ ਲਿਆਂਦੇ ਗਏ, ਗੰਦੇ ਹੀ ਆਂਡਿਆਂ ਨੂੰ ਫੜਾ ਦਿੱਤੇ ਗਏ ਵੀ ਜਦੋਂ ਮੈਂ ਰੱਥ ਲੈ ਕੇ ਲੰਘਾਂਗਾ, ਮੇਰੇ ਤੇ ਮਾਰੇ ਜਾਣ। ਤੇ ਬਕਵਾਸ ਪਤਾ ਕੀ ਕੀਤਾ? ਸਿੱਖਾਂ ਦਾ ਗੁਰੂ ਗੁਰੂ ਗੋਬਿੰਦ ਸਿੰਘ ਜਾ ਰਿਹਾ ਹੈ, ਮੈਂ ਸਿੱਖਾਂ ਦਾ ਗੁਰੂ ਹਾਂ। ਚੱਪੇ ਚੱਪੇ ਤੇ ਪੁਲਿਸ ਲਾ ਦਿੱਤੀ ਗਈ। ਇਹਨੇ 2 ਦਿਨ ਜਲੂਸ ਕੱਢਿਆ। 2 ਦਿਨ ਜਲੂਸ ਕੱਢਣ ਤੋਂ ਬਾਅਦ ਨਾ ਕੋਈ ਸਿੱਖ ਬੋਲਿਆ। ਆਖਰਕਾਰ ਹੰਕਾਰ ਤਾਂ ਵਧੇਗਾ ਹੀ ਵਧੇਗਾ। ਗੁਰੂ ਕੇ ਸਿੱਖੋ, ਗੁਰਬਾਣੀ ਵਿੱਚ ਇੱਕ ਪੰਕਤੀ ਆਉਂਦੀ, ਅਤਿ ਸੁੰਦਰ ਕੁਲੀਨ ਚਤਰ, ਮੁਖ ਗਿਆਨੀ ਧਨਵੰਤ, ਮਿਰਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਹੁਣ ਇਹਨੂੰ ਕੀ ਪਤਾ ਵੀ ਸਿਰ ਫਿਰਿਆਂ ਦੀ ਟੋਲੀ ਕਿਤੇ ਆਮ ਥੋੜ੍ਹੀ ਫਿਰਦੀ ਹੈ। ਵਣ ਵਣ ਮੈਂ ਚੰਦਨ ਨਹੀਂ, ਵਣ ਵਣ ਮੈਂ ਘੀਆ, ਵਣ ਵਣ ਮੈਂ ਮੋਤੀ ਨਹੀਂ, ਵਣ ਵਣ ਮੈਂ ਜੀਆ। ਹਰ ਇੱਕ ਨਗਰ ਦੇ ਵਿੱਚ ਜੁਝਾਰੂ ਪੈਦਾ ਨਹੀਂ ਹੋਇਆ ਕਰਦਾ ਤੇ ਹਰ ਇੱਕ ਨਗਰ ਦੇ ਵਿੱਚ ਸੰਤ ਪੈਦਾ ਨਹੀਂ ਹੁੰਦਾ। ਪਰ ਇਹਨੂੰ ਹੰਕਾਰ ਆ ਗਿਆ, ਮੇਰੇ ਤੁੱਲ ਕੋਈ ਨਹੀਂ। 2 ਦਿਨ ਹੋ ਗਏ ਨੇ, ਸਿੱਖਾਂ ਦੇ ਵਿੱਚੋਂ ਬੋਲਿਆ ਹੀ ਕੋਈ ਨਹੀਂ, ਚੱਪੇ ਚੱਪੇ ਤੇ ਪੁਲਿਸ ਲਾ ਦਿੱਤੀ ਗਈ ਹੈ। ਗੁਰੂ ਕੇ ਸਿੱਖੋ, ਕਾਹਨੂੰਵਾਨ ਦੀ ਧਰਤੀ ਤੇ ਹੋਇਆ ਮਰਦਾਂ ਦਾ ਇਕੱਠ, ਮਰੇ ਲੋਕਾਂ ਦਾ ਇਕੱਠ ਥੋੜ੍ਹੀ, ਜਿਉਂਦੇ ਲੋਕਾਂ ਦਾ ਇਕੱਠ। ਜਿਉਂਦੇ ਕਿੰਨੇ ਕੁ ਹੁੰਦੇ ਨੇ? ਬਾਬਾ ਜਗਰਾਜ ਸਿੰਘ ਤੂਫਾਨ ਇੱਕ ਆਇਆ ਸੀ, ਅੱਜ ਤੱਕ ਕਿਸੇ ਨੇ ਜੁਰਤ ਨਹੀਂ ਕੀਤੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਨਕਲ ਲਾਉਣ ਦੀ। 55-55 ਫੁੱਟ ਗਿਆ ਸੀ ਐਸਐਸਪੀ ਗੋਬਿੰਦ ਰਾਮ ਥਾਣੇਦਾਰ। ਇਹ ਮਰਦਾਂ ਦੀ ਖੇਡ ਹੋਇਆ ਕਰਦੀ, ਜਿਹਦੀ ਝੋਲੀ ਵਿੱਚ ਟੀਸੀ ਵਾਲਾ ਬੇਰ ਪਾਉਂਦੇ, ਝਾੜ ਕੇ ਰੱਖ ਦਿਆ ਕਰਦੇ ਨੇ। ਇਹ ਥੋੜ੍ਹੀ ਵੇਖਦੇ ਨੇ ਮਗਰ ਕੋਈ ਚੀਜ਼ ਆਵੇਗੀ ਜਾਂ ਨਹੀਂ ਆਵੇਗੀ। ਇਹ ਮਰਦਾਂ ਦਾ ਇਕੱਠ ਹੋਇਆ ਕਰਦਾ ਹੈ। ਕਹਿੰਦੇ ਨੇ ਜਦੋਂ ਉਹ ਪੱਟੀ ਦੀ ਧਰਤੀ ਤੇ ਉਹਨੇ ਇਕੱਠ ਕੀਤਾ ਤੇ ਕਿਸੇ ਨੇ ਉੱਚੀ ਸਾਹ ਨਾ ਲਿਆ। ਆਖਰਕਾਰ ਮਰਦਾਂ ਦਾ ਹੋਇਆ ਕਾਹਨੂੰਵਾਨ ਦੀ ਧਰਤੀ ਤੇ ਇਕੱਠ। ਬਾਬਾ ਵਧਾਵਾ ਸਿੰਘ ਬੱਬਰ, ਬਾਬਾ ਮੱਘਰ ਸਿੰਘ ਬੱਬਰ, ਬਾਈ ਜੀ ਮਾਲਵੇ ਦੇ ਇਲਾਕੇ ਦੇ ਰਹਿਣ ਵਾਲੇ ਸਨ। ਥੋੜ੍ਹਾ ਜਿਹਾ ਲੱਤ ਤੋਂ ਲੰਗਾ ਮਾਰ ਕੇ ਤੁਰਦੇ ਸਨ, ਬਾਜ ਦੀ ਅੱਖ ਵਾਲੇ ਸਨ। ਗੁਰੂ ਕੇ ਸਿੱਖੋ, ਜਦੋਂ ਉਸ ਧਰਤੀ ਤੇ ਹੋਇਆ ਮਰਦਾਂ ਦਾ ਇਕੱਠ, ਉਹਨਾਂ ਨੇ ਆਵਾਜ਼ ਮਾਰ ਕੇ ਆਖਿਆ, ਪੱਟੀ ਦੇ ਵਿੱਚ ਗੁਪਤੇ ਨਾਮ ਦਾ ਇੱਕ ਬੁੱਚੜ ਰਹਿੰਦਾ ਓਏ। ਉਹਨੇ ਗੁਰੂ ਗੋਬਿੰਦ ਸਿੰਘ ਦਾ ਰੂਪ ਧਾਰਨ ਕਰਕੇ ਚਾਰ ਘੋੜੇ ਰੱਥ ਦੇ ਅਗਾੜੀ ਲਾ ਕਰਕੇ ਇੱਕ ਜਲੂਸ ਕੱਢਿਆ ਹੈ। ਕਹਿੰਦੇ ਚੱਪੇ ਚੱਪੇ ਤੇ ਪੁਲਿਸ ਲਾ ਦਿੱਤੀ ਗਈ ਹੈ, ਸਿੱਖ ਬੋਲਿਆ ਕੋਈ ਨਹੀਂ ਹੈ। ਮਰਦਾਂ ਨੇ ਮਾਰੀ ਦਹਾੜ, ਬਾਬਾ ਵਧਾਵਾ ਸਿੰਘ ਬੱਬਰ ਨੇ ਉੱਠ ਕਰਕੇ ਗਲ ਵਿੱਚ ਪਾਇਆ ਪੱਲਾ। ਜੇ ਪੰਥ ਖਾਲਸਾ ਸੇਵਾ ਮੇਰੀ ਝੋਲੀ ਵਿੱਚ ਪਾਉਂਦਾ, ਮੈਂ ਕਰਾਂਗਾ। ਗੁਰੂ ਕੇ ਸਿੱਖੋ, ਬਾਬਾ ਕੁਲਵੰਤ ਸਿੰਘ ਨਾਗੋਕੇ ਨੂੰ ਨਾਲ ਲਿਆ।
ਖਡੂਰ ਸਾਹਿਬ ਦੀ ਧਰਤੀ ਤੋਂ ਆ ਗਏ ਨੌਸ਼ਹਿਰੇ ਪੰਨੂਆਂ। ਇੱਥੇ ਬਾਬਾ ਧੰਨਾ ਜੀ ਦਾ ਗੁਰਦੁਆਰਾ ਹੈ, ਜਿਹੜੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਘੋੜਿਆਂ ਨੂੰ ਘਾਹ ਪਾਇਆ ਕਰਦੇ ਸਨ। ਉੱਥੇ ਜਥੇਦਾਰ ਸੀ ਦਮਦਮੀ ਟਕਸਾਲ ਦੇ ਰਹਿਣ ਵਾਲਾ ਬਾਬਾ ਗੁਰਬਚਨ ਸਿੰਘ ਮਾਣੋਚਾਹਲ। ਉਸ ਮਰਦ ਨਾਲ ਕੀਤੀ ਤਕਰੀਰ, ਆ ਤੇਰੇ ਲਾਗੇ 11 ਕਿਲੋਮੀਟਰ ਪੱਟੀ ਦੀ ਧਰਤੀ ਤੇ ਇੱਕ ਬੁੱਚੜ ਗੁਪਤੇ ਨਾਮ ਦਾ 2 ਦਿਨ ਉਹਨੇ ਗੁਰੂ ਗੋਬਿੰਦ ਸਿੰਘ ਦਾ ਰੂਪ ਧਾਰਨ ਕੀਤਾ ਤੇ ਕਾਕਾ ਤੂੰ ਇੱਥੇ ਬੈਠਾ ਹੈ। ਗਾੜੀਓਂ ਮਰਦ ਨੇ ਆਖਿਆ, ਮੈਨੂੰ ਮਾਲ ਮੱਤਾ ਪੂਰਾ ਨਹੀਂ ਮਿਲਿਆ, ਜੇ ਕਿਤੇ ਮੈਨੂੰ ਮੇਰੀ ਪਿੱਠ ਤੇ ਪੰਥ ਹੱਥ ਰੱਖ ਦੇਵੇ, ਵੇਖਿਓ ਇਹ ਬੁੱਚੜ ਜਾਂਦਾ ਕਿੱਧਰ ਨੂੰ ਹੈ। 911 ਟਰੈਕਟਰ ਲਿਆ, ਪੱਟੀ ਦੀ ਧਰਤੀ ਨੂੰ ਮਰਦਾਂ ਨੇ ਪਾ ਦਿੱਤਾ। ਜਦੋਂ ਗੁਰੂ ਕੇ ਸਿੱਖੋ ਪੱਟੀ ਦੀ ਧਰਤੀ ਤੇ, ਜਿੱਥੇ ਬਾਬਾ ਬਿਧੀ ਚੰਦ ਜੀ ਦਾ ਪਾਵਨ ਪਵਿੱਤਰ ਅਸਥਾਨ ਹੈ, ਉੱਥੇ ਚਲੇ ਗਏ। ਭੱਠ ਦੇ ਅਗੇਰੇ ਖਲੋ ਕਰਕੇ ਮਰਦਾਂ ਨੇ ਕੀਤੀ ਅਰਦਾਸ, ਤਾਤੀ ਵਾਉ ਨਾ ਲੱਗਈ, ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰੇ ਰਾਮ ਕਰ ਦੁੱਖ ਲੱਗੇ ਨਾ ਭਾਈ। ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ, ਰਾਮ ਨਾਮ ਔਖਦ ਦੀਆ ਏਕਾ ਲਿਵ ਲਾਈ। ਮਰਦਾਂ ਨੇ ਕੀਤੀ ਅਰਦਾਸ, 911 ਟਰੈਕਟਰ ਲਿਆ। ਇਹਨਾਂ ਨੂੰ ਪਤਾ ਲੱਗਾ, ਇਹ ਮੰਡੀ 'ਚ ਚਲੇ ਗਏ। ਗੁਰੂ ਕੇ ਸਿੱਖੋ, ਪੱਟੀ ਮੰਡੀ ਦੇ ਵਿੱਚ ਇਹਦੀ ਆੜ੍ਹਤ ਸੀ। ਇਹਨੇ ਉੱਥੇ ਕਬਾਬ ਤੇ ਮੱਧ ਦਾ ਬਹੁਤ ਵੱਡਾ ਖਾੜਾ ਲਾਇਆ ਸੀ, ਕੰਜਰੀ ਦਾ ਨਾਚ ਹੁੰਦਾ ਸੀ। ਜਦੋਂ ਗੁਰੂ ਕੇ ਸਿੱਖ ਗਏ, ਇੱਕੇ ਦਮ ਟਰੈਕਟਰ ਤੋਂ ਉਤਰੇ। ਉਤਰ ਕਰਕੇ ਜਦੋਂ ਇਹ ਮੱਧ ਦੇ ਨਸ਼ੇ ਵਿੱਚ ਕੰਜਰੀ ਦਾ ਖਾੜਾ ਵੇਖਦਾ ਸੀ ਤੇ ਬਾਬਾ ਕੁਲਵੰਤ ਸਿੰਘ ਨਾਗੋਕੇ ਨੇ ਕਾਲੀ ਲੋਈ ਦੀ ਬੁੱਕਲ ਮਾਰੀ ਸੀ। ਇਹਨੂੰ ਕੀ ਪਤਾ ਸੀ ਇਹਦੇ ਬੁੱਕਲ ਵਿੱਚ ਫਣੀਅਰ ਸੱਪ ਤੁਰਿਆ ਫਿਰਦਾ ਹੈ। ਇਹਨੇ ਜਦੋਂ ਵੇਖਿਆ, ਉਹਨੇ ਆਖਿਆ, ਓਏ ਤੁਹਾਡੇ ਚੋਂ ਗੁਪਤਾ ਕੌਣ ਹੈ? ਅਗੇਰੇ ਹੋ ਕਰਕੇ ਗੁਪਤੇ ਨੇ ਆਖਿਆ, ਸਿੱਖੋ, ਮੈਂ ਆਂ ਗੁਪਤਾ। 4 ਦਿਨ ਹੋ ਗਏ ਨੇ ਸਿੱਖੜਿਓ, ਪਹਿਲਾਂ ਕਿੱਥੇ ਰਹੇ ਸੀ? ਪਹਿਲਾਂ ਨਹੀਂ ਆਏ। ਉਹਨੇ ਆਖਿਆ, ਜੇ ਤੈਨੂੰ ਗੁਪਤਾ ਆਖਦੇ ਨੇ, ਲੋਈ ਚੁੱਕ ਲਿੱਤੀ ਤੇ AK-47 ਉਸ ਮਰਦ ਨੇ ਬੁੱਕਲ ਚੋਂ ਕੱਢੀ। ਉਹਨੇ ਆਖਿਆ, ਮੈਨੂੰ ਕੁਲਵੰਤ ਸਿੰਘ ਨਾਗੋਕੇ ਆਖਦੇ ਨੇ। 18 ਗੋਲੀਆਂ ਮੱਥੇ 'ਚ ਦਾਗ ਕੇ ਗੁਪਤਾ ਧਰਤੀ ਤੇ ਸੁੱਟ ਦਿੱਤਾ। ਉੱਥੇ ਗੁਰੂ ਕੇ ਸਿੱਖੋ ਮਰਦਾਂ ਨੇ ਪੜ੍ਹਿਆ ਦੋਹਰਾ, ਦੁਕਾਲੰ ਪ੍ਰਨਾਸੀ ਦਿਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਚੱਪੇ ਚੱਪੇ ਤੇ ਪੁਲਿਸ ਲਾ ਦਿੱਤੀ ਗਈ। ਇਹ ਆਏ ਕਿੱਧਰੋਂ ਨੇ? ਹੁਣ ਗੁਰੂ ਕੇ ਸਿੱਖੋ, ਬੰਦੇ ਨੂੰ ਤਾਂ ਬੰਦਾ ਫੜ ਲੇਗਾ, ਪਰਮਾਤਮਾ ਦੀ ਬਖਸ਼ਿਸ਼ ਉਸ ਬਾਜ ਨੂੰ ਕੌਣ ਫੜੇਗਾ? ਗੁਰੂ ਕੇ ਸਿੱਖ, ਗੁਰੂ ਕੇ ਸਿੱਖੋ, ਧਰਤੀ ਨੂੰ ਛੱਡ ਕਰਕੇ ਚਲੇ ਗਏ। ਇਹਨਾਂ ਨੇ ਪੱਟੀ ਗੁਰਦੁਆਰੇ ਨੂੰ ਘੇਰਾ ਪਾਇਆ, 12 ਸਾਲ ਦੇ ਬੱਚੇ ਨੂੰ ਕਬਜ਼ੇ ਵਿੱਚ ਕੀਤਾ। ਅਸੀਂ ਸੁਣਿਆ ਪਹਿਲਾਂ ਇੱਥੇ ਆਏ ਸਨ। ਕਾਕਾ, ਤੈਨੂੰ ਪਛਾਣ ਹੈ? ਉਹਨੇ ਆਖਿਆ, ਮੈਂ ਜ਼ਿਆਦੇ ਨੂੰ ਨਹੀਂ ਜਾਣਦਾ। ਉਹਨਾਂ ਦੇ ਵਿੱਚੋਂ ਇੱਕ ਕੁਲਵੰਤ ਸਿੰਘ ਨਾਗੋਕੇ ਦਾ ਬਾਬਾ ਹੈ, ਉਹਦੀ ਛੋਟੀ ਜਿਹੀ ਦਾੜ੍ਹੀ ਹੈ, ਪਰ ਮਰਦਾਂ ਦੀ ਦੁਨੀਆ 'ਚ ਗਿਣਿਆ ਜਾਂਦਾ। ਅੱਗੇ ਵੀ ਕਈ ਵੇਰਾਂ ਪੱਟੀ ਦੀ ਧਰਤੀ ਤੇ ਆਇਆ। ਖਡੂਰ ਦੀ ਧਰਤੀ ਨੂੰ ਘੇਰਾ ਪਾਇਆ ਗਿਆ।
10,000 ਫੌਜ ਲੈ ਕੇ ਗੁਰੂ ਕੇ ਸਿੱਖਾਂ ਨੂੰ ਘੇਰਾ ਪਾ ਲਿਆ ਗਿਆ। ਸਾਡਾ ਇਤਿਹਾਸ ਕਿਵੇਂ ਜੁੜਦਾ ਹੈ? ਜਦੋਂ ਕਲਗੀਧਰ ਪਾਤਸ਼ਾਹ ਨੇ ਅਨੰਦਪੁਰ ਦਾ ਘੇਰਾ ਛੱਡਿਆ, ਕਿਲ੍ਹਾ ਛੱਡਣ ਲੱਗੇ, ਗੁਰੂ ਕੇ ਸਿੱਖੋ, ਭਾਈ ਆਲਮ ਸਿੰਘ ਨੇ ਬੇਨਤੀ ਕੀਤੀ, ਮਹਾਰਾਜ, ਅੱਗੇ ਮਰਦ ਅਗੰਮੜੇ ਜਦੋਂ ਨਗਰ ਕੀਰਤਨ ਦੇ ਰੂਪ ਵਿੱਚ ਬਾਹਰ ਜਾਂਦੇ ਸਨ, ਪੰਜ ਗੁਰੂ ਕੇ ਨਿਸ਼ਾਨਚੀ ਗਾੜੀ ਲੱਗਦੇ ਸਨ, ਪੰਜ ਸ੍ਰੀ ਸਾਹਿਬਾਂ ਵਾਲੇ ਲੱਗਦੇ ਸਨ, ਧੌਂਸਿਆਂ ਤੇ ਚੋਟਾਂ ਮਾਰੀਆਂ ਜਾਂਦੀਆਂ ਸਨ। ਅੱਜ 10 ਲੱਖ ਦਾ ਫੌਜ ਦਾ ਘੇਰਾ ਬਾਹਰ ਪਿਆ ਹੈ, ਨਿਸ਼ਾਨ ਦੀ ਡਿਊਟੀ ਕੌਣ ਕਰੇਗਾ? ਨਾਨਕ ਨਿਰੰਕਾਰੀ ਨੇ ਦਸਵੇਂ ਜਾਮੇ ਵਿੱਚ ਆਖਿਆ, ਗੁਰੂ ਕਿਆ ਸਿੱਖਾ, ਅੱਜ ਨਿਸ਼ਾਨ ਦੀ ਡਿਊਟੀ ਤੂੰ ਕਰੇਗਾ, ਬਾਕੀ ਚਾਰ ਜਾਣੇ ਸ੍ਰੀ ਸਾਹਿਬ ਦੀ ਮੁੱਠੀ ਤੇ ਹੱਥ ਲੈ ਜਾਓ ਤੇ ਜਿੰਨਾ ਚਿਰ ਤੇਰੇ ਸਵਾਸਾਂ ਵਿੱਚ ਜਾਨ ਹੈ, ਓਨਾ ਚਿਰ ਨਿਸ਼ਾਨ ਡਿੱਗਣਾ ਨਹੀਂ ਚਾਹੀਦਾ। ਤੇ ਮਰਦਾਂ ਦੀ ਖੇਡ ਹੋਇਆ ਕਰਦੀ ਹੈ। ਗਾੜੀ ਧੌਂਸੇ ਲੱਗੇ, ਧੌਂਸਿਆਂ ਤੇ ਚੋਟਾਂ ਮਾਰੀਆਂ ਗਈਆਂ, ਕਿਲ੍ਹੇ ਦਾ ਦਰਵਾਜ਼ਾ ਖੋਲ੍ਹ ਦਿੱਤਾ ਗਿਆ। ਦੇਸ਼ ਬਹਾਦਰ ਮੋਹਿ ਇਹ ਹੈ, ਸ਼ੁਭ ਕਰਮਨ ਤੇ ਕਬਹੂੰ ਨਾ ਟਰੋ, ਨਾ ਡਰ ਅਰਸੋਂ ਜਬ ਚਾਹੇ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਇਹ ਰਾਮਦੇਵ ਦਾ ਅਖਾੜਾ ਥੋੜ੍ਹੀ ਵੀ ਸਲਵਾਰ ਪਾ ਕੇ ਦਿੱਲੀ ਦੀ ਧਰਤੀ ਤੋਂ ਭੱਜ ਜਾਵੇਗਾ। ਇਹ ਖੰਡੇ ਬਾਟੇ ਦੀ ਪੌਲ ਵਿੱਚੋਂ ਬਾਜ ਪੈਦਾ ਹੋਏ ਨੇ, ਇਹ ਕਿਵੇਂ ਚਲੇ ਜਾਣਗੇ? ਉੱਚਾ ਨਿਸ਼ਾਨ ਝੁਲਦਾ ਸਮੇਂ ਦੀਆਂ ਸਰਕਾਰਾਂ ਨੇ ਤੱਕਿਆ। ਬਾਬੇ ਨੂੰ 10,000 ਫੌਜ ਦਾ ਘੇਰਾ ਪਾ ਕਰਕੇ ਕਬਜ਼ੇ 'ਚ ਕਰ ਲਿਆ ਗਿਆ। ਬਾਬਾ, ਨਿਸ਼ਾਨ ਸੁੱਟ ਦੇ। ਉਹਨੇ ਆਖਿਆ, ਮੈਨੂੰ ਗੁਰੂ ਗੋਬਿੰਦ ਸਿੰਘ ਨੇ ਫੜਾਇਆ ਹੈ, ਕਿਵੇਂ ਸੁੱਟ ਦਿਆਂ? ਸਮੇਂ ਦੀ ਹਕੂਮਤ ਨੇ ਆਖਿਆ, ਸਾਨੂੰ ਸਟਾਉਣਾ ਆਉਂਦਾ ਹੈ। ਉਹਨਾਂ ਆਖਿਆ, ਤੁਹਾਡਾ ਜਿੱਥੇ ਜ਼ੋਰ ਲੱਗਦਾ ਤੁਸੀਂ ਲਾਉਣਾ ਕਰੋ। ਉੱਥੇ ਭਾਈ ਵੀਰ ਸਿੰਘ ਜੀ ਲਿਖਦੇ, ਗੁਰੂ ਕੇ ਸਿੱਖ ਦੇ ਦੋਵੇਂ ਗੁੱਟ ਵੱਢ ਦਿੱਤੇ ਗਏ, ਨਿਸ਼ਾਨ ਧਰਤੀ ਤੇ ਡਿੱਗ ਪਿਆ। ਉਹਨੇ ਘੋੜੇ ਤੋਂ ਪਲਾਕੀ ਮਾਰੀ ਤੇ ਨਿਸ਼ਾਨ ਪੈਰਾਂ 'ਚ ਖੜ੍ਹਾ ਕਰ ਦਿੱਤਾ। ਫੜਾਇਆ ਹੋਵੇ ਮਰਦ ਅਗੰਮੜੇ ਨੇ, ਤੁਹਾਡੇ ਆਖੇ ਲੱਗ ਕੇ ਸੁੱਟ ਦਿਆਂ? ਉਹਨਾਂ ਆਖਿਆ, ਬਾਬਾ, ਨਿਸ਼ਾਨ ਸੁੱਟ ਦੇ, ਤੇਰੇ ਪੈਰ ਵੱਢ ਦਿੱਤੇ ਜਾਣਗੇ। ਉਹਨੇ ਆਖਿਆ, ਬਾਅਦ ਵਿੱਚ ਵੇਖੀ ਜਾਵੇਗੀ। ਦੋਵੇਂ ਪੈਰ ਵੱਢ ਦਿੱਤੇ ਗਏ, ਨਿਸ਼ਾਨ ਧਰਤੀ ਤੇ ਡਿੱਗ ਪਿਆ। ਉਸ ਮਰਦ ਅਗੰਮੜੇ ਨੇ ਮੂੰਹ ਵਿੱਚ ਕੱਪੜਾ ਪਾ ਕੇ ਨਿਸ਼ਾਨ ਮੂੰਹ ਦੇ ਨਾਲ ਖੜ੍ਹਾ ਕਰ ਦਿੱਤਾ। ਵਜੀਦੇ ਨੇ ਆਖਿਆ, ਬਾਬਾ, ਨਿਸ਼ਾਨ ਸੁੱਟ ਦੇ, ਤੇਰੀ ਧੌਣ ਵੱਢ ਦਿੱਤੀ ਜਾਵੇਗੀ, ਤੇਰਾ ਧੜ ਵੱਖਰਾ ਕਰ ਦਿੱਤਾ ਜਾਵੇਗਾ, ਸਿਰ ਵੱਖਰਾ ਕਰ ਦਿੱਤਾ ਜਾਵੇਗਾ। ਉਸ ਰੰਗ ਰਤੜੀ ਰੂਹ ਨੇ ਆਖਿਆ, ਕੋਈ ਗੱਲ ਨਹੀਂ, ਕਿਹੜੀ ਗੱਲ ਹੈ? ਉਹਨੇ ਆਖਿਆ, ਮੁੜ ਕੇ ਵੀ ਤੇ ਨਿਸ਼ਾਨ ਡਿੱਗੇਗਾ ਹੀ ਨਾ। ਜਿਹੜੀ ਗੱਲ ਮਰਦ ਅਗੰਮੜੇ ਨੇ ਆਖੀ, ਮੁੜ ਕੇ ਨਿਸ਼ਾਨ ਵਾਲਾ ਜਾਣੇ, ਮੇਰੀ ਸਿਰ ਧੜ ਨਾਲ ਨਿਭ ਜਾਏਗੀ। ਗੁਰੂ ਕੇ ਸਿੱਖੋ, ਧੌਣ ਵੱਢ ਦਿੱਤੀ ਗਈ। ਕੁਝ ਸਮੇਂ ਵਾਸਤੇ ਨਿਸ਼ਾਨ ਡਿੱਗ ਪਿਆ, ਪਰ ਅੱਜ ਵੀ ਝੰਡੇ ਬੁੰਗੇ ਝੁੱਲਦੇ ਨੇ ਅੱਜ ਵੀ। ਤੇ ਮਰਦਾਂ ਦੀ ਖੇਡ ਹੋਇਆ ਕਰਦੀ, ਜਿਹੜੇ ਮਰਦ ਸਿਰਾਂ ਦੇ ਨਾਲ ਪਗਾ ਜਾਇਆ ਕਰਦੇ ਨੇ, ਉਹਨਾਂ ਨੂੰ ਦੁਨੀਆ ਯਾਦ ਕਰਦੀ ਹੈ। ਭਾਈ ਗੁਰਦਾਸ ਜੀ ਦਾ ਇੱਕ ਕਵਿਤ ਸਵਈਆ, ਜੈਸੇ ਸਰ ਸਰਤਾ ਮੈਂ ਸਕਲ ਮੈਂ ਸਮੁੰਦ ਵੱਡੋ, ਮੇਰਨ ਮੈਂ ਸਮੇਰ ਵੱਡੋ ਜਗਤ ਬਖਾਨ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਜਿਵੇਂ ਸਮੁੰਦਰਾਂ ਦੇ ਵਿੱਚੋਂ ਬਹੁਤ ਵੱਡਾ ਸਮੁੰਦਰ ਨੂੰ ਗਿਣਿਆ ਗਿਆ ਹੈ, ਪਹਾੜਾਂ ਦੇ ਵਿੱਚੋਂ ਪਹਾੜ ਨੂੰ ਗਿਣਿਆ ਗਿਆ ਹੈ, ਇਵੇਂ ਤਿਵੇਂ ਜਿਹੜੇ ਗੁਰੂ ਕੇ ਸਿੱਖ ਆਪਣੇ ਗੁਰੂ ਨੂੰ ਸਮਰੱਥ ਮੰਨਦੇ ਨੇ, ਉਹਨਾਂ ਦਾ ਧਰਤੀ ਤੇ ਨਿਸ਼ਾਨ ਰਹਿ ਜਾਇਆ ਕਰਦਾ ਹੈ। 10,000 ਫੌਜ ਦਾ ਘੇਰਾ ਪਾ ਕੇ ਬਾਬਾ ਕੁਲਵੰਤ ਸਿੰਘ ਨਾਗੋਕੇ ਨੂੰ ਪੁੱਛ ਲਿਆ ਗਿਆ। ਜਦੋਂ ਉਹਨਾਂ ਸਮੇਂ ਦੇ ਹਾਕਮਾਂ ਨੇ ਆਖਿਆ, ਬਾਬਾ ਤੇਰੇ ਨਾਲ ਕੌਣ ਸਨ? ਕਹਿੰਦੇ ਨੇ, ਡੀਜੀਪੀ ਆਇਆ, ਉਹਨੇ ਇੱਕ ਗਲਾਸ ਪਾਣੀ ਦਾ ਮੰਗਿਆ। ਉਹਨਾਂ ਬਾਬੇ ਕੁਲਵੰਤ ਸਿੰਘ ਨਾਗੋਕੇ ਨੂੰ ਇੱਕ ਗਲਾਸ ਪਾਣੀ ਦਾ ਦਿੱਤਾ। ਬਾਬੇ ਨੇ ਮੁੱਖ ਵਿੱਚ ਪਾ ਕੇ ਤੇ ਚੂਲੀ ਮਾਰੀ, ਮੂੰਹ ਤੇ ਚੂਲੀ। ਉਹਨੇ ਆਖਿਆ, ਸਮੇਂ ਦੀਏ ਹਾਕਮੇ, ਤੂੰ ਇੰਨਾ ਹੀ ਦੱਸ ਦੇ, ਚੂਲੀ ਕਿਹਨੇ ਮਾਰੀ ਹੈ? ਬਸ ਮੇਰੇ ਮੂੰਹੋਂ ਕਢਾ ਦੇ ਵੀ ਮੈਂ ਕੁਲਵੰਤ ਸਿੰਘ ਨਾਗੋਕੇ ਆਂ, ਮੈਂ ਤੈਨੂੰ ਮੰਨ ਜਾਵਾਂਗਾ। ਮੈਂ ਉਹਨਾਂ ਮਰਦ ਅਗੰਮੜਿਆਂ ਦਾ ਨਾਮ ਲਵਾਂਗਾ ਜਿਹੜੇ ਧਰਤੀ ਤੋਂ ਉਡਾਨ ਭਰ ਜਾਂਦੇ ਨੇ। ਇੱਕ ਵੀ ਰੰਚਕ ਮਾਤਰ ਜ਼ੁਬਾਨ ਨਹੀਂ ਖੋਲ੍ਹੀ। ਬਾਬੇ ਦੀ ਜ਼ੁਬਾਨ ਵੱਢ ਦਿੱਤੀ ਗਈ, ਬਾਬੇ ਦੀਆਂ ਅੱਖਾਂ ਕੱਢ ਦਿੱਤੀਆਂ ਗਈਆਂ, ਬਾਬੇ ਦੇ ਨਹੁੰ ਖਿੱਚ ਦਿੱਤੇ ਗਏ। ਸਮੇਂ ਦੀ ਸਰਕਾਰ ਨੇ ਤਸ਼ੱਦਦ ਤਾਂ ਕੀਤਾ, ਪਰ ਬਾਬਾ ਕੁਲਵੰਤ ਸਿੰਘ ਨਾਗੋਕੇ ਅੱਜ ਵੀ ਜਿਉਂਦਾ ਹੈ, ਅੱਜ ਵੀ ਸਾਡੇ ਵਿੱਚ ਹੈ। ਅਸੀਂ ਉਹਨਾਂ ਮਰਦਾਂ ਨੂੰ ਯਾਦ ਕਰਕੇ ਆਪਣੇ ਜੀਵਨ ਦੀ ਜਾਚ ਸਿੱਖਦੇ ਹਾਂ। ਇਹ ਸਮੇਂ ਦੀਆਂ ਹਕੂਮਤਾਂ ਜ਼ੋਰ ਲਾਉਂਦੀਆਂ ਹੀ ਲਾਉਂਦੀਆਂ ਨੇ। ਜਦੋਂ ਸਮੇਂ ਦੀਆਂ ਹਕੂਮਤਾਂ ਜ਼ੋਰ ਲਾਉਂਦੀਆਂ ਨੇ, ਸਮਾਂ ਡਾਢਾ ਹੋਇਆ ਕਰਦਾ ਹੈ। ਗੁਰੂ ਕੇ ਸਿੱਖੋ, ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਦਿੱਲੀ ਦੇ ਚਾਂਦਨੀ ਚੌਕ ਵਿੱਚ ਸ਼ਹੀਦ ਤਾਂ ਕਰ ਦਿੱਤਾ ਗਿਆ। ਕੁਝ ਸਮੇਂ ਵਾਸਤੇ ਸਮੇਂ ਦੀ ਹਾਕਮਾਂ ਨੇ ਇਹ ਗੱਲ ਆਖੀ ਵੀ ਬਾਬਾ ਅਸੀਂ ਜਿੱਤ ਗਏ ਹਾਂ, ਪਰ ਜੇ ਕਿਤੇ ਅੱਜ ਰਿਜ਼ਲਟ ਕੱਢਿਆ ਜਾਵੇ, 2.5 ਲੱਖ ਦਾ ਚੰਦੋਆ ਜੇ ਤੇ ਢਾਈਆਂ ਮਹੀਨਿਆਂ ਬਾਅਦ ਵਾਰੀ ਆਉਂਦੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਉਸ ਅਸਥਾਨਾਂ ਤੇ ਜਿੱਥੇ ਮਰਦ ਅਗੰਮੜਿਆਂ ਨੇ ਸ਼ਹਾਦਤ ਦਾ ਜਾਮ ਪੀਤਾ ਹੈ। ਇਹ ਮਰਦਾਂ ਦੀ ਖੇਡ ਹੋਇਆ ਕਰਦੀ ਹੈ। ਮਨੋਬਿਰਤੀਆਂ ਟਿਕਾ ਕਰਕੇ ਉਸ ਪਰਮਾਤਮਾ ਨੂੰ ਯਾਦ ਕਰੀਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਮੇਂ ਦੇ ਲੋਕਾਂ ਦਾ, ਦੁਨੀਆ ਦਾ ਇਹ ਤਖੱਲਸ ਹੈ ਵੀ ਤੁਸੀਂ ਸਮੇਂ ਦੇ ਨਾਲ ਇਹ ਗੱਲਾਂ ਤੱਤੀਆਂ ਕਿਉਂ ਕਰਦੇ ਹੋ? ਗੁਰੂ ਕੇ ਸਿੱਖੋ, ਜਦੋਂ ਬਾਬਰ ਧਰਤੀ ਤੇ ਆਇਆ ਤੇ ਅਗੇਰੇ ਆ ਗਿਆ ਤੁਹਾਡਾ ਵਡੇਰਾ ਬਾਬਾ ਨਾਨਕ। ਬਾਬਰ ਨੇ ਲੱਖਾਂ ਦਾ ਕਤਲੇਆਮ ਕੀਤਾ। ਜਦੋਂ ਭਾਰਤ ਦੀ ਧਰਤੀ ਤੇ ਆਇਆ ਤੇ ਜਦੋਂ ਬਾਬਾ ਅਗੇਰੇ ਆਇਆ ਤੇ ਉਹਨੇ ਬਾਬੇ ਨੂੰ ਆਖਿਆ, ਬਾਬਾ, ਜਾਂ ਤਾਂ ਈਨ ਮੰਨ ਲਾ, ਨਹੀਂ ਤੇ ਮੈਂ ਤੈਨੂੰ ਕੈਦਖਾਨੇ ਵਿੱਚ ਪਾ ਕਰਕੇ ਮਾਰ ਦਿਆਂਗਾ। ਨਾਨਕ ਨਿਰੰਕਾਰੀ ਨੇ ਬਾਬਰ ਨੂੰ ਕੁਝ ਨਹੀਂ ਆਖਿਆ, ਅਕਾਲ ਪੁਰਖ ਨੂੰ ਚੇਤੇ ਕਰਕੇ ਆਖਿਆ, ਮਹਾਰਾਜ, ਸਮੇਂ ਦੀ ਹਕੂਮਤ ਨੂੰ ਤੂੰ ਭੇਜਿਆ ਹੈ, ਏਡੀਆਂ ਵੱਡੀਆਂ ਪਾਵਰਾਂ ਦੇ ਕੇ ਬਾਬਰ ਨੂੰ ਵੀ ਤੂੰ ਭੇਜਿਆ ਹੈ, ਮੈਂ ਵੀ ਤੇਰੇ ਹੁਕਮ ਦੇ ਨਾਲ ਆਇਆ ਹਾਂ। ਬਾਬਰ ਵੀ ਧਰਤੀ ਤੇ ਆਇਆ ਹੈ, ਪਰ ਬਾਬਰ ਕਹਿੰਦਾ, ਮੈਂ ਦੁਨੀਆ ਦੇ ਲੋਕਾਂ ਨੂੰ ਆਪਣੇ ਅਧੀਨ ਕੀਤਾ ਹੈ, ਮਾਲਕਾ, ਮੈਂ ਕਿਸੇ ਦੇ ਅਧੀਨ ਨਹੀਂ ਹੋਵਾਂਗਾ। ਜਦੋਂ ਬਾਬਰ ਨੇ ਤਸ਼ੱਦਦ ਦਾ ਹੁਕਮ ਕੀਤਾ, ਨਾਨਕ ਨਿਰੰਕਾਰੀ ਨੇ ਆਖਿਆ, ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਯੋਰੀ ਮੰਗੇ ਦਾਨ ਵੇ ਲਾਲੋ। ਤੂੰ ਪਾਪ ਦੀ ਜੰਝ ਲੈ ਕਰਕੇ ਕਾਬਲ ਦੀ ਧਰਤੀ ਤੋਂ ਧਾ ਕਰਕੇ ਭਾਰਤ ਦੀ ਧਰਤੀ ਨੂੰ ਆਇਆ ਹੈ। ਯਾਦ ਰੱਖੀਂ ਬਾਬਰਾ, ਤੂੰ ਆਖਰਕਾਰ ਈਨ ਮਨਾਉਣਾ ਚਾਹੁੰਦਾ ਹੈ, ਮੈਂ ਤੇਰੇ ਅਗਾੜੀ ਤੇਰੇ ਬਰਾਬਰ ਦੀ ਧਿਰ ਪੈਦਾ ਕਰਕੇ ਜਾਵਾਂਗਾ। ਮੈਂ ਤੇਰੀ ਈਨ ਨਹੀਂ ਮੰਨਾਂਗਾ। ਸਮਾਂ ਆਵੇਗਾ, ਮੈਂ ਤੇਰੀਆਂ ਜੜ੍ਹਾਂ ਪੁੱਟ ਕੇ ਜਾਵਾਂਗਾ। ਇਹ ਬਾਬੇ ਨਾਨਕ ਨੇ ਪਹਿਲੇ ਜਾਮੇ ਵਿੱਚ ਆਖਿਆ ਸੀ, ਪਹਿਲੇ ਜਾਮੇ ਵਿੱਚ। ਤਖਤੇ ਤੇ ਆਇਆ ਹਮਾਜੂ, ਇਧਰੋਂ ਧੰਨ ਨਾਨਕ ਨਿਰੰਕਾਰੀ ਦਾ ਦੂਜਾ ਦੀਵਾ ਜਗਿਆ, ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ। ਹਮਾਜੂ ਗੁਰੂ ਕੇ ਸਿੱਖੋ ਖਡੂਰ ਦੀ ਧਰਤੀ ਤੇ ਆਇਆ, ਅਕਬਰ ਦੇ ਕੋਲ ਰਾਜ ਭਾਗ ਆਇਆ। ਦੀਵੇ ਤੋਂ ਦੀਵਾ ਜਗਿਆ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ। ਤਖਤਾਂ ਤੇ ਬੈਠਾ ਜਹਾਂਗੀਰ, ਜਹਾਂਗੀਰ ਨੇ ਤਸ਼ੱਦਦ ਕੀਤਾ। ਧੰਨ ਪੰਚਮ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਹਾ ਦਿੱਤਾ ਗਿਆ। ਇਹ ਖੇਡਾਂ ਅੱਜ ਦੀਆਂ ਥੋੜ੍ਹੀ ਚੱਲਦੀਆਂ ਨੇ। ਜੇ ਕਹਾਂਗੇ ਵੀ ਹੁਣ ਦੀਆਂ ਸਰਕਾਰਾਂ ਧੱਕਾ ਕਰਦੀਆਂ ਨੇ, ਧੱਕਾ ਅੱਜ ਦਾ ਨਹੀਂ, ਧੱਕਾ ਪਹਿਲਾਂ ਤੋਂ ਚੱਲਦਾ ਆਇਆ ਹੈ। ਸਿੱਖ ਵਾਸਤੇ ਕੋਈ ਧੱਕਾ ਨਹੀਂ। ਜਿਹੜੇ ਸਮੇਂ ਦੀ ਸਰਕਾਰ ਦੇ ਨਾਲ ਸੱਚ ਦੀ ਗੱਲ ਕਰ ਜਾਇਆ ਕਰਦੇ ਨੇ, ਉਹਨਾਂ ਨੂੰ ਦੁਨੀਆ ਯਾਦ ਕਰਦੀ ਹੈ। ਸਮੇਂ ਦੀ ਹਕੂਮਤ ਨੇ ਧੰਨ ਪੰਚਮ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਹਾਇਆ। ਤੱਤੀ ਤਵੀ ਤੇ ਬਹਾਉਣ ਤੋਂ ਪਹਿਲਾਂ ਦੋ ਸ਼ਰਤਾਂ ਬਾਬੇ ਦੇ ਅਗਾੜੀ ਰੱਖੀਆਂ ਗਈਆਂ, ਜਿਹਦੇ ਵਿੱਚ ਸਾਡਾ ਲਾਣਾ ਧੜਾ ਧੜ ਫਸਦਾ ਤੁਰਿਆ ਜਾ ਰਿਹਾ ਹੈ। ਉਹ ਮਰਦ ਅਗੰਮੜੇ ਹੋਇਆ ਕਰਦੇ ਜਿਹੜੇ ਨਿਕਲ ਜਾਂਦੇ ਨੇ। ਬਾਬਾ, ਸਰਕਾਰੀ ਖਜ਼ਾਨੇ ਦੇ ਵਿੱਚ ਕੁਝ ਮਾਇਆ ਬਾਬੇ ਨਾਨਕ ਦੇ ਘਰ ਵਿੱਚੋਂ ਜਮ੍ਹਾਂ ਕਰਾ, ਤੈਨੂੰ ਰਸੀਦ ਦੇ ਦਿੱਤੀ ਜਾਵੇਗੀ, ਕਿਉਂਕਿ ਅਸੀਂ ਰਸੀਦ ਦਿਆਂਗੇ। ਇੱਥੇ ਜਿੰਨੇ ਵੀ ਧਰਮ ਸਥਾਨ ਨੇ, ਉਹ ਸਰਕਾਰ ਦੀ ਸ਼ਹਿ ਤੇ ਚੱਲਦੇ ਨੇ। ਤੇ ਬਾਬੇ ਨੇ ਆਖਿਆ, ਨਾ ਮੈਂ ਬਾਬੇ ਨਾਨਕ ਦੇ ਖਜ਼ਾਨੇ ਵਿੱਚੋਂ ਇੱਕ ਦਮੜਾ ਦਿਆਂਗਾ, ਨਾ ਮੈਂ ਬਾਬੇ ਨਾਨਕ ਦੇ ਖਜ਼ਾਨੇ ਵਿੱਚ ਇੱਕ ਦਮੜਾ ਸਰਕਾਰ ਦਾ ਵਰਤਾਂਗਾ। ਦੂਜਾ ਉਹਨਾਂ ਕਿਹਾ, ਧਰਮ ਗ੍ਰੰਥ ਬੰਦ ਕਰ, ਇਹਨੂੰ ਬੰਦ ਕਰਕੇ ਤੇ ਕਿਸੇ ਪਾਸੇ ਰੱਖ ਦੇ।
ਅਸੀਂ ਧਰਮ ਗ੍ਰੰਥ ਲਿਖਣ ਨਹੀਂ ਦਿਆਂਗੇ, ਕਿਉਂਕਿ ਇੱਥੇ ਸਾਡੀ ਚੱਲੇਗੀ। ਬਾਬੇ ਨੇ ਆਖਿਆ, ਧਰਮ ਗ੍ਰੰਥ ਅੱਜ ਨਹੀਂ ਤੇ ਕੱਲ੍ਹ ਪ੍ਰਗਟ ਹੋਵੇਗਾ ਹੀ ਹੋਵੇਗਾ। ਉਹਨਾਂ ਤੱਤੀ ਤਵੀ ਤੇ ਬਹਾ ਦਿੱਤਾ। ਤੱਤੀ ਤਵੀ ਤੇ ਬਹਿ ਕਰਕੇ ਤੁਹਾਡੇ ਵਡੇਰੇ ਨੇ ਆਖਿਆ, मेरी सदा को दबाना तो मुमकिन है, मगर बदलते वक्त की रफ्तार को कौन रोकेगा? फसीलो आतशो आहन बहुत बुलंद सही, ख्यात की ललकार को कौन रोकेगा? मेरे ख्यालों की परवाज को रोकने वालों, मेरे हरगोबिंद की तलवार को कौन रोकेगा? ਮੇਰੀਆਂ ਗੱਲਾਂ ਤਾਂ ਤੁਸੀਂ ਡੱਕੋਗੇ ਕੁਝ ਸਮੇਂ ਵਾਸਤੇ, ਪਰ ਜਿਹੜਾ ਮੇਰੇ ਤੋਂ ਬਾਅਦ ਤਖਤਾਂ ਤੇ ਬਹਵੇਗਾ, ਉਹਦੀ ਤਲਵਾਰ ਨੂੰ ਤੁਹਾਡੇ ਵਿੱਚੋਂ ਕੌਣ ਡੱਕੇਗਾ? ਉਹ ਮਰਦ ਅਗੰਮੜਾ ਧਰਤੀ ਤੇ ਪੈਦਾ ਹੋਵੇਗਾ, ਉਹਦੇ ਤੁੱਲ ਕੋਈ ਨਹੀਂ। ਗੁਰੂ ਕੇ ਸਿੱਖੋ, ਉਹਦੀ ਬਾਬਤ ਮੈਂ ਗੋਇੰਦਵਾਲ ਦੀ ਧਰਤੀ ਤੋਂ ਆਇਆ ਜੇ। ਜਦੋਂ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਗੋਇੰਦਵਾਲ ਦੀ ਧਰਤੀ ਤੇ ਆਏ, ਬਾਬੇ ਬਿਧੀ ਚੰਦ ਨੂੰ ਆਵਾਜ਼ ਮਾਰੀ, ਬਿਧੀ ਚੰਦਾ, ਅੱਜ ਬਿਆਸ ਦਰਿਆ ਨੂੰ ਨਾ ਚੱਲੀਏ? ਜਦੋਂ ਬਿਆਸ ਦਰਿਆ ਤੇ ਗਏ, ਗੁਰੂ ਕੇ ਸਿੱਖੋ, ਘੋੜੇ ਤੇ ਚੜ੍ਹ ਕਰਕੇ ਬਿਆਸ ਦਰਿਆ ਦੇ ਕੰਢੇ ਤੇ ਗਏ। ਬਾਬੇ ਨੇ ਆਖਿਆ, ਬਿਧੀ ਚੰਦਾ, ਅੱਜ ਕਾਫੀ ਸਮੇਂ ਬਾਅਦ ਮੇਰਾ ਸ਼ਿਕਾਰ ਖੇਡਣ ਨੂੰ ਜੀ ਕਰਦਾ ਹੈ, ਸ਼ਿਕਾਰ ਨਾ ਖੇਡੀਏ? ਨਾਨਕ ਨਿਰੰਕਾਰੀ ਨੂੰ ਬਾਬੇ ਬਿਧੀ ਚੰਦ ਨੇ ਆਖਿਆ, ਮਹਾਰਾਜ, ਤੁਹਾਡੀ ਮੌਜ ਹੈ, ਮੈਂ ਕੀ ਕਹਿ ਸਕਦਾ ਹਾਂ? ਨਾਨਕ ਨਿਰੰਕਾਰੀ ਨੇ ਆਖਿਆ, ਦੁਨੀਆ ਦੇ ਲੋਕ ਲਹਿੰਦੇ ਪਾਣੀ ਵੱਲ ਨੂੰ ਚੱਲਦੇ ਨੇ, ਆਪਾਂ ਚੜ੍ਹਦੇ ਵੱਲ ਨੂੰ ਚੱਲਾਂਗੇ। 8 ਕਿਲੋਮੀਟਰ ਦੀ ਦੂਰੀ ਤੇ ਪਿੰਡ ਪੈਂਦਾ ਜੇ ਸੈਫਲਾਬਾਦ। ਸੈਫਲਾਬਾਦ ਦਰਿਆ ਦੇ ਕੰਢੇ ਤੇ ਪੈਂਦਾ ਹੈ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਗਏ, ਬਿਆਸ ਦਰਿਆ ਵਿੱਚ ਪਾਣੀ ਘੱਟ ਸੀ, ਘੋੜੇ ਨੂੰ ਟਪਾਇਆ। ਜਦੋਂ ਬਿਆਸ ਦਰਿਆ ਟੱਪ ਕਰਕੇ ਦੁਆਬੇ ਦੀ ਧਰਤੀ ਤੇ ਪੈਰ ਰੱਖੇ, ਨਾਨਕ ਨਿਰੰਕਾਰੀ ਨੇ ਕੀ ਵੇਖਿਆ? ਦੁਨੀਆ ਦੇ ਲਾਣੇਦਾਰ ਲੋਕ ਅੱਗ ਵਿੱਚ ਅੱਗ ਮਚਾ ਕਰਕੇ ਹੱਥਾਂ ਵਿੱਚ ਲਈ ਫਿਰਦੇ ਨੇ। ਪਿੰਡਾਂ ਦੇ ਪਿੰਡ ਬਿਆਸ ਦਰਿਆ ਦੇ ਕੰਢੇ ਤੇ ਬੈਠੇ ਸਨ। 80 ਸਾਲ ਦੇ ਬਾਬੇ ਨੇ ਕੋਲ ਆ ਕਰਕੇ ਪੁੱਛਿਆ, ਮਹਾਰਾਜ, ਜੇ ਕਿਤੇ ਨਿਗਾਹ ਧੋਖਾ ਨਾ ਖਾਂਦੀ ਹੋਵੇ, ਤੁਸੀਂ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਲਖਤੇ ਜਿਗਰ ਹੋ। ਨਾਨਕ ਨਿਰੰਕਾਰੀ ਨੇ ਹੱਸ ਕੇ ਆਖਿਆ, ਬਿਰਧ ਜੀ, ਤੁਸੀਂ ਠੀਕ ਆਖਦੇ ਹੋ, ਮੈਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਫਰਜ਼ੰਦ ਹਾਂ। ਕੀ ਹੁਕਮ ਹੈ? ਪਿੰਡਾਂ ਦੇ ਪਿੰਡ ਲੋਕ ਬਿਆਸ ਦਰਿਆ ਦੇ ਕੰਢੇ ਤੇ ਬੈਠੇ ਹੋ, ਹੱਥ ਵਿੱਚ ਅੱਗ ਫੜੀ ਬੈਠੇ ਹੋ। 92 ਸਾਲ ਦੇ ਬਾਬੇ ਨੇ ਅਗੇਰੇ ਹੋ ਕੇ ਆਖਿਆ, ਬਾਬਾ, ਅੱਗ ਨਾ ਫੜੀਏ ਤੇ ਕੀ ਕਰੀਏ? ਸਾਡੇ ਸੈਫਲਾਬਾਦ ਮੜ੍ਹੀਆਂ ਵਿੱਚ ਨਿਗਾਹ ਮਾਰ, 18 ਸਿਵੇ ਮੱਚਦੇ ਨੇ, 18 ਹੀ ਕੱਲ੍ਹ ਮੱਚੇ ਸਨ, 2 ਦਿਨ ਹੋ ਗਏ ਨੇ ਲਗਾਤਾਰ ਸਾਡੇ ਇਲਾਕੇ ਵਿੱਚ ਸ਼ੇਰ ਤੇ ਸ਼ੇਰਨੀ ਆਉਂਦੇ ਨੇ, ਬੰਦਿਆਂ ਨੂੰ ਪਾੜ ਕੇ ਚਲੇ ਜਾਂਦੇ ਨੇ। ਪਹਿਲਾਂ ਪਿਛਲੇ ਇਲਾਕੇ ਵਿੱਚ ਆਏ ਸਨ, ਤਰਥੱਲੀ ਮਚਾਈ ਪਈ ਹੈ। ਨਾਨਕ ਨਿਰੰਕਾਰੀ ਨੇ ਆਖਿਆ, ਫਿਰ ਤੁਸੀਂ ਕਿਸੇ ਸਮੇਂ ਦੇ ਹਾਕਮ ਨੂੰ ਨਹੀਂ ਆਖਿਆ? ਇੱਕ ਬਜ਼ੁਰਗ ਨੇ ਆਖਿਆ, ਬਾਬਾ, ਅਸੀਂ ਜਹਾਂਗੀਰ ਨੂੰ ਦੋ ਪੱਤਰਕਾਂ ਪਾਈਆਂ ਨੇ, ਤੂੰ ਸਮੇਂ ਦਾ ਬਾਦਸ਼ਾਹ ਹੈ, ਸਮੇਂ ਦੇ ਬਾਦਸ਼ਾਹ ਦਾ ਫਰਜ਼ ਬਣਦਾ ਹੈ ਪਰਜਾ ਦੀ ਰਾਖੀ ਕਰੇ। ਸਮੇਂ ਦੇ ਬਾਦਸ਼ਾਹ ਨੇ ਦੋਵੇਂ ਹੱਥ ਖੜ੍ਹੇ ਕਰ ਦਿੱਤੇ, ਸ਼ੇਰ ਤੁਹਾਡੇ ਨਗਰ ਵਿੱਚ ਆਇਆ, ਮੈਂ ਕੀ ਕਰਾਂ? ਜਹਾਂਗੀਰ ਭੱਜ ਗਿਆ। ਰਾਜਸਥਾਨ ਦੀ ਧਰਤੀ ਦੇ ਉੱਤੇ 6.5 ਫੁੱਟ ਜਰਵਾਣਿਆਂ ਦੇ ਕੱਦ, ਉਹਨਾਂ ਨੂੰ ਰਾਜਪੂਤ ਆਖਦੇ ਨੇ। ਉਹਨਾਂ ਤੱਕ ਪਹੁੰਚ ਕੀਤੀ ਤੇ ਉਹਨਾਂ ਵੀ ਬਾਬਾ ਸਾਨੂੰ ਸੱਜਾ ਅੰਗੂਠਾ ਵਿਖਾ ਦਿੱਤਾ, ਜਾਓ ਚਲੇ ਜਾਓ, ਸ਼ੇਰ ਤੁਹਾਡੇ ਇਲਾਕੇ ਵਿੱਚ ਆਇਆ ਹੈ। ਮੈਂ ਕੀ ਕਰਾਂ? ਮਹਾਰਾਜ, 3 ਦਿਨ ਹੋ ਗਏ ਨੇ, ਪਿੰਡਾਂ ਵਿੱਚ ਲਾਸ਼ਾਂ ਦੇ ਸੱਥਰ ਮੱਚੇ ਨੇ। ਇੱਕ ਦੋ ਬੰਦੇ ਸ਼ੇਰ ਲੈ ਜਾਂਦਾ, ਸ਼ੇਰਨੀ ਲੈ ਜਾਂਦੀ ਹੈ, ਬਾਕੀ ਧੜਾ ਧੜ ਲਾਸ਼ਾਂ ਸਾਡੇ ਪਿੰਡਾਂ ਵਿੱਚ ਪਈਆਂ ਨੇ। ਜਦੋਂ ਇੰਨੀ ਗੱਲ ਕੀਤੀ ਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਬਾਬੇ ਦੇ ਮੋਢੇ ਤੇ ਹੱਥ ਰੱਖ ਕੇ ਆਖਿਆ, ਬਾਬਾ, ਜਾ ਸਰ੍ਹਾਣੇ ਥੱਲੇ ਬਾਂਹ ਦੇ ਕੇ ਸੌਂ ਜਾਓ, ਤੁਹਾਡੇ ਪਿੰਡ ਦੀ ਰਾਖੀ ਮੈਂ ਕਰਾਂਗਾ। ਦੀਨ ਦੁਨੀਆ ਦੇ ਮਾਲਕ ਬਿਆਸ ਦਰਿਆ ਦੇ ਕੰਢੇ ਤੇ ਬਹਿ ਗਏ। ਤਿੰਨ ਪਹਿਰ ਰਾਤ ਚਲੀ ਗਈ। ਜਿੱਥੇ ਸੰਸਾਰੀ ਲੋਕ ਕਲਯੁਗ ਦਾ ਜੁੱਲਾ ਲੈ ਕੇ ਸੌਂ ਜਾਂਦੇ ਨੇ, ਉੱਥੇ ਤੁਹਾਡਾ ਵਡੇਰਾ ਬਿਆਸ ਦਰਿਆ ਦੇ ਕੰਢੇ ਤੇ ਚੌਂਕੜਾ ਮਾਰ ਕੇ ਪ੍ਰਮਾਤਮਾ ਨੂੰ ਯਾਦ ਕਰਦਾ ਹੈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਤਿੰਨ ਪਹਿਰ ਰਾਤ ਚਲੀ ਗਈ ਹੈ, ਇੱਕ ਪਹਿਰ ਰਾਤ ਬਾਕੀ। ਬਿਆਸ ਦਰਿਆ ਦੇ ਕੰਢੇ ਤੋਂ ਸ਼ੇਰ ਤੇ ਸ਼ੇਰਨੀ ਨੇ ਜਲ ਛਕਿਆ। ਜਦੋਂ ਮੂੰਹ ਉਤਾਂਹ ਨੂੰ ਕਰ ਕਰਕੇ ਦਹਾੜ ਮਾਰੀ, ਗੁਰੂ ਕੇ ਸਿੱਖੋ, ਜਦੋਂ ਦਹਾੜ ਮਾਰੀ ਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੇ ਨੇਤਰ ਖੁੱਲ੍ਹ ਗਏ। ਸਾਹਮਣੇ ਕੀ ਤੱਕਿਆ? ਬੱਬਰ ਸ਼ੇਰ ਦਰਿਆ ਵਿੱਚੋਂ ਪਾਣੀ ਪੀ ਕਰਕੇ ਮੂੰਹ ਨੂੰ ਖੂਹਣ ਲੱਗਾ। ਜਲ ਛਕ ਕਰਕੇ ਦਹਾੜ ਮਾਰ ਕੇ ਜਦੋਂ ਲੱਗਾ ਵਾਪਸ ਜਾਣ, ਤੁਹਾਡੇ ਵਡੇਰੇ ਨੇ ਜਹਾਂਗੀਰ ਵਾਂਗੂ ਪਿੱਛੇ ਪੈਰ ਨਹੀਂ ਖਿੱਚੇ, ਰਾਜਪੂਤਾਂ ਵਾਂਗੂ ਭੱਜੇ ਨਹੀਂ। ਉੱਚੀ ਆਵਾਜ਼ ਮਾਰ ਕਰਕੇ ਬੱਬਰ ਸ਼ੇਰ ਨੂੰ ਆਖਿਆ, ਅੱਜ ਤੇਰਾ ਮੁਕਾਬਲਾ ਮਰਦ ਦੇ ਨਾਲ ਹੋਇਆ ਹੈ, ਜਲ ਛਕ ਕੇ ਚੱਲਿਆ ਹੈ, ਪਤਾ ਤਾਂ ਹੁਣ ਲੱਗਣਾ ਹੈ। ਜਦੋਂ ਮਰਦ ਦੇ ਅਗਾੜੀ ਮਰਦ ਆਵੇ ਤੇ ਪਤਾ ਉਦੋਂ ਹੀ ਲੱਗਦਾ ਹੈ। ਗੁਰੂ ਕੇ ਸਿੱਖੋ, ਸ਼ੇਰ ਨੇ ਇੱਕੇ ਦਮ ਸ਼ੇਰਨੀ ਦੇ ਕੰਨ ਵਿੱਚ ਇਹ ਗੱਲ ਆਖੀ, ਤੂੰ ਲੱਤਾਂ ਵਾਲੇ ਪਾਸਿਓਂ ਆਈ, ਮੈਂ ਸਿਰ ਵਾਲੇ ਪਾਸਿਓਂ ਛਾਲ ਮਾਰਦਾ, ਇਹਨੂੰ ਅੱਧ ਵਿਚਕਾਰ ਵਿੱਚੋਂ ਪਾੜ ਕੇ ਰੱਖ ਦਿੰਦੇ, ਆਪਣੇ ਅਗਾੜੀ ਕੀ ਹੈ? ਕਹਿੰਦੇ 12 ਕਰਮਾ ਸ਼ੇਰ ਪਿੱਛੇ ਹੋਇਆ। ਉਹਨੇ ਪਿਛਲੀਆਂ ਲੱਤਾਂ ਤੇ ਭਾਰ ਪਾ ਕਰਕੇ ਜਦੋਂ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੇ ਸਿਰ ਤੇ ਛਾਲ ਮਾਰੀ, ਤੁਹਾਡੇ ਵਡੇਰੇ ਨੇ ਖੱਬੀ ਢਾਲ ਦੇ ਨਾਲ ਬੱਬਰ ਸ਼ੇਰ ਨੂੰ ਡੱਕਿਆ, ਤਲਵਾਰ ਬੇਮਿਆਨੀ ਕੀਤੀ, ਖਿੱਚ ਕੇ ਮਾਰੀ, ਦੋ ਟੋਟੇ ਕਰਕੇ ਧਰਤੀ ਤੇ ਸੁੱਟ ਦਿੱਤਾ।
ਗੁਰੂ ਕੇ ਸਿੱਖੋ, ਸ਼ੇਰਨੀ ਪੈਰਾਂ ਵਾਲੇ ਪਾਸੇ ਆਈ, ਬਾਬੇ ਨੇ ਸਾਹ ਰਗ ਨੱਪ ਕਰਕੇ ਬਰੇਤੇ 'ਚ ਦੱਬ ਕੇ ਮਾਰ ਦਿੱਤੀ। ਇਹ ਗੁਰੂ ਕੇ ਸਿੱਖੋ, ਇਹਨੂੰ ਸ਼ਿਕਾਰ ਆਖਦੇ ਨੇ। ਉਹਨੂੰ ਥੋੜ੍ਹੀ ਸ਼ਿਕਾਰ ਆਖਦੇ ਨੇ ਵੀ ਚਾਰ ਜਣੇ ਲੱਤਾਂ ਫੜਦੇ ਨੇ, ਚਾਰ ਜਣੇ ਸਿਰ ਨੂੰ ਫੜਦੇ ਤੇ ਮਾਰ ਦਿੰਦੇ ਨੇ, ਇਹਨੂੰ ਸ਼ਿਕਾਰ ਆਖਦੇ ਨੇ। ਆਪਾਂ ਗੁਰਬਾਣੀ ਵਿੱਚ ਇੱਕ ਪੰਕਤੀ ਪੜ੍ਹਦੇ ਹਾਂ, ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤ ਧਵਲ ਆਕਾਸ਼, ਅਸੰਖ ਸੂਰ ਮੋਹ ਪੱਖ ਸਾਰ, ਅਸੰਖ ਮੋੜ ਲਿਵ ਲਾਏ ਤਾਰ। ਅਸੰਖ ਸੂਰਮੇ ਧਰਤੀ ਤੇ ਆਏ, ਜਿਨ੍ਹਾਂ ਨੇ ਮੋਹ ਧਾਰਨ ਕਰ ਲਿਆ। ਅਸੰਖ ਸੂਰਮੇ ਧਰਤੀ ਤੇ ਆਏ, ਜਿਨ੍ਹਾਂ ਨੇ ਮੋਹ ਨੂੰ ਕਬਜ਼ੇ 'ਚ ਕਰ ਲਿਆ। ਇੱਥੇ ਮੋਹ ਦੇ ਵਿੱਚ ਕਈ ਰਾਜੇ ਮਹਾਰਾਜੇ ਮਾਰੇ ਗਏ, ਇਹੋ ਜਿਹੇ ਧਰਤੀ ਤੇ ਸੂਰਮੇ ਵੀ ਆਏ। ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੇ ਇਹਦਾ ਵਿਖਿਆਨ ਕੀਤਾ ਹੈ। ਇਸ ਧਰਤੀ ਤੇ ਇੱਕ ਰਾਜਾ ਆਇਆ ਜਿਹਦਾ ਨਾਂ ਸੀ ਰਾਜਾ ਨਿਰਮੋਹ। ਉਹਦੇ ਘਰ ਪੁੱਤ ਪੈਦਾ ਹੋਇਆ, ਉਮਰ ਹੋਈ 22 ਸਾਲ। ਸ਼ਿਕਾਰ ਖੇਡਣ ਵਾਸਤੇ ਗਿਆ, ਦਰਿਆ ਦੇ ਕੰਢੇ ਤੇ ਬਾਰਾਂ ਸਿੰਗਾ ਪਾਣੀ ਪੀਂਦਾ ਸੀ। ਇਹਨੇ ਘੋੜੇ ਨੂੰ ਜਲ ਛਕਾਇਆ। ਜਦੋਂ ਰਕਾਬਾਂ ਤੇ ਭਾਰ ਪਾ ਕਰਕੇ ਗੁਰੂ ਕੇ ਸਿੱਖੋ ਪੱਥੇ ਚੋਂ ਤੀਰ ਕੱਢ ਕੇ ਬਾਰਾਂ ਸਿੰਗੇ ਦੇ ਲੱਗਾ ਮਾਰਨ, ਤੇ ਬਾਰਾਂ ਸਿੰਗਾ ਬੋਲਿਆ, ਬਾਬਾ, ਮੇਰੇ ਪਿੱਠ ਪਿੱਛੇ ਵਾਰ ਮਾਰੇਗਾ, ਇਹ ਜੀਵ ਹੱਤਿਆ ਹੋ ਜਾਏਗੀ, ਜੀਵ ਹੱਤਿਆ ਦਾ ਲੇਖਾ ਦੇਣਾ ਪੈਣਾ ਈ। ਉਹਨੇ ਆਖਿਆ, ਫਿਰ ਸ਼ਿਕਾਰ ਕਿਵੇਂ ਹੋਵੇਗਾ? ਉਹਨੇ ਆਖਿਆ, ਜਦੋਂ ਮੱਥੇ 'ਚ ਤੀਰ ਮਾਰੇਗਾ। ਬਾਰਾਂ ਸਿੰਗਾ, ਸਾਧੂ ਲੋਕ ਦੱਸਦੇ ਨੇ, ਵਾਹਦ ਇਹੋ ਜਿਹਾ ਜਾਨਵਰ ਹੈ ਜਿਹੜਾ ਗੁਰੂ ਕੇ ਸਿੱਖੋ ਚਾਰ ਪਊਆ ਵੀ ਹੈ ਤੇ ਪੰਛੀ ਵੀ ਹੈ। ਬਾਰਾਂ ਸਿੰਗੇ ਨੂੰ ਪਤਾ ਲੱਗਾ ਹੋਵੇ ਮੇਰੇ ਮਗਰ ਮੌਤ ਨੱਚਦੀ ਫਿਰਦੀ ਹੈ, ਗੁਰੂ ਕੇ ਸਿੱਖੋ ਪੰਛੀ ਬਣ ਜਾਂਦਾ, 22-22 ਫੁੱਟ ਦੀ ਚੁੰਗ ਭਰਦਾ, 22-22 ਫੁੱਟ ਦੀ ਚੁੰਗ। ਇਹਨੇ ਦਰਿਆ ਦੇ ਕੰਢੇ ਤੋਂ ਚੁੰਗ ਭਰੀ, ਰਾਜੇ ਦੇ ਕਾਕੇ ਨੇ ਘੋੜਾ ਮਗਰ ਲਾਇਆ, 2.5 ਕੋਹ ਗਿਆ, ਇਹਨੇ ਘੋੜੇ ਨੂੰ ਬਰਾਬਰ ਕੀਤਾ। ਜਦੋਂ ਘੋੜਾ ਅਗੇਰੇ ਕਰਕੇ ਖਿੱਚ ਕੇ ਘੋੜੇ ਦੀ ਰਕਾਬ ਮੋੜੀ, ਮੱਥੇ 'ਚ ਤੀਰ ਮਾਰ ਕੇ ਬਾਰਾਂ ਸਿੰਗਾ ਢੇਰ ਕਰ ਦਿੱਤਾ। ਗੁਰੂ ਕੇ ਸਿੱਖੋ, ਲਾਗੇ ਕਿਤੇ ਸਾਧੂ ਦੀ ਕੁਟੀਆ ਸੀ, ਬੰਦਗੀ ਵਾਲਿਆਂ ਦੀ ਕੁਟੀਆ, ਉਹ ਬਾਹਰ ਆ ਗਿਆ। ਉਹਨੇ ਆਖਿਆ, ਪੁੱਤਰਾ, ਬੇਜ਼ਬਾਨਾ ਮਾਰ ਦਿੱਤਾ ਈ। ਉਹਨੇ ਆਖਿਆ, ਬਾਬਾ, ਬੇਜ਼ਬਾਨਾ ਉਹ ਹੁੰਦਾ ਜਿਹਦੀ ਪਿੱਠ ਪਿੱਛੇ ਵਾਰ ਕੀਤਾ ਜਾਵੇ। ਤੇ ਗੁਰੂ ਕੇ ਸਿੱਖੋ, ਖਾਲਸੇ ਨੇ ਜਿਹਨੂੰ ਮਾਰਿਆ ਜੇ, ਵੰਗਾਰ ਕੇ ਮਾਰਿਆ ਹੈ। ਜਿਵੇਂ ਗੁਪਤੇ ਨੇ ਆਖਿਆ ਸੀ, ਮੈਂ ਆਂ ਗੁਪਤਾ, ਤੇ ਬਾਬੇ ਨੇ ਲਲਕਾਰ ਕੇ ਆਖਿਆ ਸੀ, ਮੈਂ ਆਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਸਿੱਖ, ਪਿੱਠ ਪਿੱਛੇ ਵਾਰ ਨਹੀਂ ਕਰਾਂਗਾ, ਮੱਥੇ 'ਚ ਦਾਗ ਕੇ ਰੱਖ ਦਿੱਤਾ। ਐਵੇਂ ਤਿਵੇਂ ਗੁਰੂ ਕੇ ਸਿੱਖੋ, ਸੰਤ ਨੇ ਆਖਿਆ, ਪੁੱਤਰਾ, ਇਹ ਬੇਜ਼ਬਾਨਾ ਨਹੀਂ? ਉਹਨੇ ਆਖਿਆ, ਬਾਬਾ, ਇਹਦੇ ਮੱਥੇ 'ਚ ਤੀਰ ਮਾਰਿਆ, ਇਹਨੂੰ ਸ਼ਿਕਾਰ ਆਖਦੇ ਨੇ। ਉਹਨੇ ਆਖਿਆ, ਪੁੱਤਰਾ, ਗੱਲਾਂ ਬੜੀਆਂ ਵੱਡੀਆਂ ਕਰਦਾ, ਉਹ ਤੇਰੇ ਪਿਓ ਦਾ ਕੀ ਨਾਂ ਹੈ? ਉਹਨੇ ਆਖਿਆ, ਰਾਜਾ ਨਿਰਮੋਹ। ਉਹਨੇ ਆਖਿਆ, ਗੱਲ ਇਹ ਹੈ ਵੀ ਰਾਜਾ ਨਿਰਮੋਹ ਤੇਰੇ ਪਿਓ ਨੇ ਨਾਂ ਤਾਂ ਰੱਖ ਲਿਆ, ਪਰ ਮੋਹ ਤੋਂ ਉੱਪਰ ਹੈ ਕਿ ਰਾਜੇ ਮਹਾਰਾਜਿਆਂ ਦੀ ਤਰ੍ਹਾਂ ਮੋਹ ਵਿੱਚ ਮਰ ਗਿਆ ਹੈ? ਉਹਨੇ ਆਖਿਆ, ਬਾਬਾ, ਗੱਲ ਤੇਰੇ ਪਾਲੇ ਵਿੱਚ ਹੈ, ਦੁੱਧ ਦਾ ਦੁੱਧ ਕਰ ਤੇ ਪਾਣੀ ਦਾ ਪਾਣੀ ਕਰ, ਮੈਂ ਗੱਲ ਮੁਕਾਂ। ਕਹਿੰਦੇ ਸੰਤ ਨੇ ਆਖਿਆ, ਪੁੱਤਰਾ, ਆਪਣੇ ਬਸਤਰ ਉਤਾਰ। ਉਹਨੇ ਬਸਤਰ ਉਤਾਰੇ, ਉਹਨੇ ਚਾਦਰ ਦਿੱਤੀ, ਜਿੰਨਾ ਚਿਰ ਮੈਂ ਨਹੀਂ ਆਉਂਦਾ, ਮੇਰੀ ਕੁਟੀਆ ਵਿੱਚ ਬਹੀਂ, ਮੈਂ ਤੇਰੇ ਪਿਓ ਦਾ ਪਤਾ ਕਰਕੇ ਆਉਣਾ, ਉਹ ਮੋਹ ਤੋਂ ਉੱਪਰ ਹੈ ਕਿ ਮੋਹ ਵਿੱਚ ਮਾਰਿਆ ਗਿਆ। ਜਦੋਂ ਰਾਜ ਭਾਗ ਵਿੱਚ ਬਸਤਰ ਲੈ ਕੇ ਗਿਆ, 12 ਸਿੰਗੇ ਦਾ ਖੂਹ ਲਾਇਆ। ਉਹਨੇ ਜਾ ਕਰਕੇ ਵੇਖਿਆ ਕਿ ਜਦੋਂ ਰਾਜੇ ਨੂੰ ਵੇਖਣਾ ਹੋਵੇ ਤੇ ਉਹਦੀ ਪਰਜਾ ਤੋਂ ਪਤਾ ਲੱਗਦਾ ਹੈ। ਰਾਜਾ ਬੇਈਮਾਨ, ਪਰਜਾ ਵੀ ਬੇਈਮਾਨ ਹੁੰਦੀ ਹੈ। ਗੁਰੂ ਕੇ ਸਿੱਖੋ, ਅਸੀਂ ਰਾਜਿਆਂ ਦੇ ਰਾਜੇ ਨੂੰ ਮੰਨਦੇ ਹਾਂ, ਇਸੇ ਕਰਕੇ ਸਾਨੂੰ ਸਿੱਖ ਆਖਦੇ ਨੇ। ਸਿੱਖ ਕਦੇ ਬੇਈਮਾਨ ਨਹੀਂ ਹੁੰਦਾ, ਕਿਉਂਕਿ ਇਹਦਾ ਗੁਰੂ ਵਡੇਰਾ ਹੈ। ਇਹਦਾ ਸਿੱਖ ਦਾ ਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਹੈ। ਇਹ ਰਾਜਿਆਂ ਦਾ ਰਾਜਾ ਹੈ। ਇਹਨੇ ਥੋੜ੍ਹਾ ਜਿਹਾ ਖੂਹ ਲਾਇਆ, ਇਹਨੇ ਗੋਲੀ ਨੂੰ ਆਉਂਦਿਆਂ ਵੇਖਿਆ, ਕਹਿੰਦੇ, ਤੂੰ ਸੁਣ ਚੇਰੀ ਸ਼ਾਮ ਕੀ, ਬਾਤ ਬਤਾਊਂ ਤੋਹੇ, ਕੰਵਰ ਬਨਾਸਿਓ ਸਿੰਘ ਨੇ ਆਸਣ ਪਰਿਆ ਮੋਹੇ। ਉਹ ਕਹਿੰਦੀ, ਬਾਬਾ, ਨਾ ਮੈਂ ਚੇਰੀ ਸ਼ਾਮ ਕੀ, ਨਾ ਕੋ ਮੇਰਾ ਰਾਮ, ਪਰਾ ਬਦ ਲੋਕ ਜੇ ਸੁਣੋ ਰਿਸ਼ੀ ਅਬਰਾਮ। ਉਹਨੇ ਚੁੱਕੇ ਬਸਤਰ ਮਾਂ ਕੋ ਚਲਿਆ ਗਿਆ। ਮਾਂ ਤੁਮਕੋ ਬਿਪਤ ਅਤ ਸੁਤ ਖਾਇਓ ਮਿਰਗਰਾਜ, ਹਮਨੇ ਭੋਜਨ ਨਾ ਕੀਓ ਤਿਸ ਮਿਰਤਕ ਕੇ ਕਾਜ। ਮਾਂ ਕਹਿੰਦੀ, ਏਕ ਬਿਰਛ ਡਾਲੇ ਘਣੇ, ਪੰਖੀ ਬੈਠੇ ਆਏ, ਪਉ ਫੁੱਟੀ ਪੀਅਰੀ ਪਈ, ਉੱਡ ਉੱਡ ਚਹੁੰ ਦਿਸ ਆਏ। ਮੁੜ ਕੇ ਰਾਜੇ ਨਿਰਮੋਹ ਦੇ ਦਰਬਾਰ ਵਿੱਚ ਚਲਿਆ ਗਿਆ। ਰਾਜਾ ਮੁਖ ਤੇ ਰਾਮ ਕੋ ਪਲ ਪਲ ਘੜੀ ਘੜੀ, ਸੁਤ ਖਾਇਓ ਮਿਰਗਰਾਜ ਮੇਰੇ ਪਾਸ ਮੜੀ। ਗਾੜੀ ਉਹ ਵੀ ਬ੍ਰਹਮ ਗਿਆਨੀ ਸੀ, ਕਹਿੰਦਾ, ਤਪੀਆ ਤਪ ਕਿਉ ਛੋਡਿਓ, ਈਹਾ ਤਨਕ ਨਹੀਂ ਸੋਗ, ਵਾਸਾ ਜਗਤ ਸਰਾਏ ਕਾ, ਸਭੀ ਮੁਸਾਫਰ ਲੋਕ। ਸਾਧੂ ਮੁੜਨ ਲੱਗਾ, ਦੋ ਅੱਖਰ ਪਾ ਗਿਆ, ਕਿਆ ਰਾਜਾ ਕਿਆ ਬਿਰਧ ਹੈ, ਕਿਆ ਤਪੀ ਸੰਨਿਆਸ, ਜਾਂ ਪ੍ਰਭ ਪ੍ਰਭੂ ਕਿਰਪਾ ਕਰੇ ਤਾਂ ਹਿਰਦੇ ਪ੍ਰਗਾਸ। ਜਿਹਦੇ ਤੇ ਰੱਬ ਕਿਰਪਾ ਕਰ ਦੇਵੇ, ਉਹ ਸੂਰਮਿਆਂ ਦੀ ਦੁਨੀਆ ਵਿੱਚ ਜਾਣਿਆ ਜਾਂਦਾ ਹੈ, ਉਹ ਮਰਦਾਂ ਦੀ ਦੁਨੀਆ ਵਿੱਚ ਜਾਣਿਆ ਜਾਂਦਾ ਹੈ। ਗੁਰਮਤਿ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਮਾਫੀ। ਤੁਸੀਂ ਮਹਾਂਪੁਰਸ਼ ਬਾਬਾ ਲੱਦਾ ਜੀ ਪਰਉਪਕਾਰੀਆਂ ਦੇ ਪਾਵਨ ਸਥਾਨਾਂ ਤੇ ਆਏ ਹੋ, ਜੀਓ ਆਇਆਂ ਨੂੰ। ਕੋਟਨ ਕੋਟ ਧੰਨਵਾਦ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ, ਤੁਹਾਡੀਆਂ ਰੱਬ ਵਰਗੀਆਂ ਸਿੱਖ ਸੰਗਤਾਂ ਦਾ, ਜਿਨ੍ਹਾਂ ਮਨੋਬਿਰਤੀਆਂ ਇਕਾਗਰ ਕਰਕੇ ਸੁਣਿਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਨ ਬਾਬਾ ਦਵਿੰਦਰ ਸਿੰਘ ਜੀ ਗੋਇੰਦਵਾਲ ਸਾਹਿਬ ਵਾਲੇ, ਆਪ ਜੀ ਨੇ ਗੁਰਮਤਿ ਵਿਚਾਰਾਂ।